ਪੰਜਾਬ ਕੈਬਨਿਟ ਦੀ ਬੈਠਕ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਇਸ ਦੌਰਾਨ ਪੰਜਾਬ 'ਚ ਸਾਰੇ ਹੀ ਇੱਕ ਸੌ ਚੁਰੰਜਾ ਬਲਾਕਾਂ ਦਾ ਪੁਨਰਗਠਨ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਚੀਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਕਾਫੀ ਲੰਬੇ ਅਰਸੇ ਤੋਂ ਦੂਜੇ ਸੂਬਿਆਂ ਦੇ ਖਿਲਾਫ ਪੈਂਡਿੰਗ ਪੈਸੇ ਅਤੇ ਪਾਣੀਆਂ ਦੇ ਬਕਾਏ ਲੈਣ ਦੇ ਲਈ ਮੁਹਿੰਮ ਨੂੰ ਤੇਜ਼ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਤੇਰਾਂ ਪੁਆਇੰਟ ਚੌਵੀ ਕਰੋੜ ਰੁਪਏ ਦੇ ਬਿੱਲ ਹਰਿਆਣਾ ਸਰਕਾਰ ਨੂੰ ਭੇਜੇ ਗਏ ਨੇ ਅਤੇ ਵਿੱਤ ਮੰਤਰੀ ਚੀਮਾ ਨੇ ਕਿਹਾ ਕਿ ਵਾਧੂ ਸੂਬੇ ਦੇ ਪਾਣੀ ਦੇ ਲਈ ਪੈਸੇ ਜਿਹੜੇ ਆ ਉਹਨਾਂ ਨੇ ਜ਼ਰੂਰ ਨਹੀਂ ਦਿੱਤੇ, ਪਰ ਪਾਣੀ ਜਿਹੜਾ ਇਸ ਨੂੰ ਵਰਤ ਲਿਆ। ਤਾਂ ਇੱਕ ਸੌ ਤੇਰਾਂ ਕਰੋੜ ਰੁਪਏ ਦੇ ਜੋ ਕਿ ਬਿੱਲ ਭੇਜੇ ਗਏ ਨੇ। ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਪੈਂਡਿੰਗ ਪੈਸੇ ਸੀਗੇ, ਜਿਹੜੇ ਦੂਸਰੇ ਸਟੇਟਾਂ ਦੇ ਖਿਲਾਫ ਸੀ, ਹਰਿਆਣਾ ਦੇ ਖਿਲਾਫ ਜਾਂ ਰਾਜਸਥਾਨ ਦੇ ਖਿਲਾਫ ਆ, ਜੋ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇ, ਦੋ ਮੇਰੇ ਕੋਲੇ ਹਜੇ ਤੱਕ ਪਹੁੰਚੇ ਨੇਗੇ। ਇੱਕ ਸੌ ਤੇਰਾਂ ਕਰੋੜ ਰੁਪਇਆ ਜਿਹੜਾ ਇੱਕ ਸੌ ਤੇਰਾਂ ਕਰੋੜ ਰੁਪਇਆ ਜਿਹੜੀ ਲਾਇਬਿਲਿਟੀ ਬਣਦੀ ਹੈ ਹਰਿਆਣੇ ਦੀ, ਇੱਕ ਸੌ ਤੇਰਾਂ ਪੁਆਇੰਟ ਚੌਵੀ ਕਰੋੜ ਰੁਪਇਆ, ਉਹਦੇ ਅਸੀਂ ਬਿੱਲ ਜਿਹੜੇ ਨੇਗੇ ਉਹ ਹਰਿਆਣਾ ਨੂੰ ਭੇਜੇ ਨੇਗੇ। ਇਹ ਇੱਕ ਐਕਸੀਅਨ ਕੈਨਾਲ ਜਿਹੜਾ ਡਿਵੀਜ਼ਨ ਪਟਿਆਲਾ ਦਾ ਬਿੱਲ ਆ ਇੱਕ ਸੌ ਤਿੰਨ ਕਰੋੜ ਦਾ, ਮਾਨਸਾ ਕੈਨਾਲ ਡਿਵੀਜ਼ਨ ਦਾ ਜਵਾਹਰਕੇ ਦਾ ਬਿੱਲ ਹੈਗਾ ਨੌ ਪੁਆਇੰਟ ਨੌ ਪੁਆਇੰਟ ਥਰਟੀ ਟੂ ਦਾ। ਇਹ ਇੱਕ ਸੌ ਤੇਰਾਂ ਪੁਆਇੰਟ ਚੌਵੀ ਕਰੋੜ ਰੁਪਇਆ ਦੇ ਬਿੱਲ ਜਿਹੜੇ ਨੇਗੇ ਅੱਜ ਅਸੀਂ ਉਹ ਹਰਿਆਣਾ ਸਟੇਟ ਨੂੰ ਭੇਜੇ ਨੇਗੇ। ਇੱਥੋਂ ਪਤਾ ਲੱਗਦਾ ਹੈਗਾ ਕਿ ਪੁਰਾਣੀਆਂ ਸਰਕਾਰਾਂ ਨੇ ਬਿਲਕੁਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜਿਹੜਾ ਉਹ ਸੈਂਟਰ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਦੂਜੇ ਸਟੇਟਾਂ ਦੇ ਹਵਾਲੇ ਕੀਤਾ ਹੋਇਆ ਸੀਗਾ, ਔਰ ਲਗਾਤਾਰ ਉਹ ਸਾਡਾ ਵਾਧੂ ਪਾਣੀ ਵੀ ਜਿਹੜਾ ਯੂਜ਼ ਕਰਦੇ ਸੀ ਔਰ ਆਪਣੇ ਪੈਸੇ ਵੀ ਨਹੀਂ ਦਿੰਦੇ ਸੀਗੇ ਔਰ ਸੀਨਾ ਜ਼ੋਰੀ ਵੀ ਕਰਦੇ ਸੀ ਔਰ ਧੱਕੇ ਨਾਲ ਵੀ ਸਾਡੇ ਤੋਂ ਪਾਣੀ ਲੈ ਜਾਂਦੇ ਸੀਗੇ। ਹੁਣ ਜਿਹੜਾ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਠੀਕ ਹੋ ਰਿਹਾ ਹੈਗਾ, ਲਾਈਨ ਅਪ ਹੋ ਰਿਹਾ ਹੈਗਾ, ਅਸੀਂ ਹਰ ਇੱਕ ਚੀਜ਼ ਨੂੰ ਠੀਕ ਕਰ ਰਹੇ ਹਾਂਗੇ। ਸੋ ਇੱਕ ਸੌ ਤੇਰਾਂ ਕਰੋੜ ਰੁਪਏ ਦੀ ਡਿਮਾਂਡ ਜਿਹੜੀ ਆ ਉਹ ਹਰਿਆਣਾ ਦੇ ਖਿਲਾਫ ਰੇਜ਼ ਹੋਈ ਹੈਗੀ। ਸੋ ਹੁਣ ਬੀਬੀਐਮ ਨੂੰ ਜਿਹੜਾ ਉਹ ਪੈਸੇ ਮਿਲਣਗੇ ਔਰ ਪੰਜਾਬ ਸਰਕਾਰ ਕੋਲੇ ਪੈਸੇ ਜਿਹੜੇ ਆਉਣਗੇ।